ਬਈ ਕਿਸਾਨ ਦੋਸਤੋ, ਬਹੁਤ ਸਾਰੇ ਕਿਸਾਨ ਵੀਰ ਇਹੋ ਜਿਹੇ ਨੇ ਜਿਹੜੇ ਡੇਅਰੀ ਫਾਰਮ ਦਾ ਕੰਮ ਕਰਦੇ ਨੇ, ਪੰਜ ਚਾਰ ਮੱਝਾਂ ਜਾਂ ਗਾਵਾਂ ਰੱਖਦੇ ਨੇ, ਪਰ ਉਹ ਬਾਈਪਾਸ ਫੈਟ ਦੇ ਬਾਰੇ ਬਿਲਕੁਲ ਨਹੀਂ ਜਾਣਦੇ ਵੀ ਇਹ ਕੀ ਹੁੰਦੀ ਆ। ਜਿਹੜੇ ਚੰਗਾ ਵੱਡੀ ਪੱਧਰ ਤੇ ਡੇਅਰੀ ਫਾਰਮ ਦਾ ਕੰਮ ਕਰਦੇ ਨੇ ਜਾਂ ਨਵੀਆਂ ਤਕਨੀਕਾਂ ਦੇ ਨਾਲ dairy farming ਦਾ ਕੰਮ ਕਰਦੇ ਨੇ, ਉਹ ਤਾਂ ਤਕਰੀਬਨ ਜ਼ਿਆਦਾ ਕਿਸਾਨ ਜਿਹੜਾ ਬਾਈਪਾਸ ਫੈਟ ਦੇ ਬਾਰੇ ਜਾਣਦੇ ਨੇ, ਪਰ ਜੋ ਕਿਸਾਨ ਤਕਨੀਕੀ ਜਾਣਕਾਰੀ ਘੱਟ ਰੱਖਦੇ ਨੇ ਜਾਂ ਛੋਟੇ ਪੱਧਰ ਤੇ ਕੰਮ ਕਰਦੇ ਨੇ, ਉਹ ਬਾਈਪਾਸ ਫੈਟ ਬਾਰੇ ਜਾਂ ਤਾਂ ਜਾਣਦੇ ਹੀ ਨਹੀਂ ਜਾਂ ਇਹਨੂੰ ਬਿਲਕੁਲ ਵਰਤਦੇ ਨਹੀਂ। ਸੋ ਬਾਈਪਾਸ ਫੈਟ ਕੀ ਹੁੰਦੀ ਆ ਤੇ ਕਿਹੜੇ-ਕਿਹੜੇ ਪਸ਼ੂਆਂ ਨੂੰ ਆਪਾਂ ਇਹ ਦੇਣੀ ਆ, ਇਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਜਿਹੜਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ, ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਬਾਈਪਾਸ ਫੈਟ ਹੁੰਦੀ ਕੀ ਆ? ਬਾਈਪਾਸ ਫੈਟ ਇੱਕ ਇਸ ਤਰ੍ਹਾਂ ਦੀ ਫੈਟ ਹੈ, ਇਸ ਤਰ੍ਹਾਂ ਦੀ ਚਰਬੀ ਹੈ ਜਿਹੜੀ ਪਸ਼ੂ ਦੇ ਰਿਊਮਨ ਜਾਂ ਮਿਹਦੇ ਦੇ ਵਿੱਚ ਹਾਜ਼ਮ ਨਹੀਂ ਹੁੰਦੀ, ਸਿੱਧੀ ਛੋਟੀ ਆਂਤ ਦੇ ਵਿੱਚ ਚਲੀ ਜਾਂਦੀ ਹੈ। ਹੁਣ ਇਹ ਤਾਂ ਇਸੇ ਕਰਕੇ ਇਹਨੂੰ ਬਾਈਪਾਸ ਫੈਟ ਕਿਹਾ ਜਾਂਦਾ ਹੈ। ਉਹ ਫੈਟ ਜਿਹੜੀ ਰਿਊਮਨ ਦੇ ਵਿੱਚ ਹਾਜ਼ਮ ਨਹੀਂ ਹੁੰਦੀ, ਸਿੱਧੀ ਛੋਟੀ ਆਂਤ ਦੇ ਵਿੱਚ ਚਲੀ ਜਾਂਦੀ ਹੈ। ਹੁਣ ਇਹ ਕਰਨਾ ਕਿਉਂ ਪੈਂਦਾ? ਆਪਾਂ ਕਿਉਂ ਚਾਹੁੰਦੇ ਹਾਂ ਵੀ ਜਿਹੜੀ ਇਹ ਮਿਹਦੇ ਦੇ ਵਿੱਚ ਹਾਜ਼ਮ ਨਾ ਹੋਵੇ? ਦੇਖੋ, ਜਦੋਂ ਆਪਾਂ ਪਸ਼ੂ ਜਿਹੜਾ ਚੰਗਾ ਦੁੱਧ ਦੇਣ ਵਾਲੇ ਪਸ਼ੂ ਨੇ, ਉਹਨਾਂ ਦੀਆਂ ਸਰੀਰਕ ਜ਼ਰੂਰਤਾਂ ਕਾਫੀ ਜ਼ਿਆਦਾ ਹੁੰਦੀਆਂ ਨੇ, ਉਹਨਾਂ ਨੂੰ ਕਾਫੀ ਐਨਰਜੀ ਦੀ ਲੋੜ ਹੁੰਦੀ ਹੈ, ਕਾਫੀ ਫੈਟ ਦੀ ਲੋੜ ਹੁੰਦੀ ਹੈ। ਜਿਹੜੀ ਖੁਰਾਕ ਆਪਾਂ ਪਸ਼ੂ ਨੂੰ ਦਿੰਦੇ ਹਾਂ, ਆਪਣੇ ਤਰੀਕੇ ਨਾਲ ਫੀਡ ਤਿਆਰ ਕਰਦੇ ਹਾਂ, ਉਹਦੇ ਵਿੱਚ ਆਪਾਂ ਜਿਹੜੀ ਜੇਕਰ ਲਿਮਟ ਤੋਂ ਵੱਧ ਫੈਟ ਜਾਂ ਲਿਮਟ ਤੋਂ ਵੱਧ ਫੈਟ ਜਾਂ ਚਰਬੀ ਵਾਲੀ ਖੁਰਾਕ ਦਿੰਦੇ ਹਾਂ, ਉਹ ਪਸ਼ੂ ਉਹਨੂੰ ਹਾਜ਼ਮ ਨਹੀਂ ਕਰ ਸਕਦਾ। ਚਰਬੀ ਜਾਂ ਫੈਟ ਦੇ ਵਾਸਤੇ ਆਪਾਂ ਕੀ ਕਰਦੇ ਹਾਂ? ਜਾਂ ਤਾਂ ਤੇਲ ਦੀ ਵਰਤੋਂ ਕਰਦੇ ਹਾਂ ਜਾਂ ਫਿਰ ਖਲਾਂ ਵਗੈਰਾ ਦੀ ਵਰਤੋਂ ਕਰਦੇ ਹਾਂ। ਹੁਣ ਤੇਲ ਆ, ਜੇ ਜ਼ਿਆਦਾ ਮਾਤਰਾ 'ਚ ਆਪਾਂ ਤੇਲ ਦੇਵਾਂਗੇ, ਪਸ਼ੂ ਦਾ ਮਿਹਦਾ ਜਿਹੜਾ ਉਹਨੂੰ ਹਾਜ਼ਮ ਨਹੀਂ ਕਰਦਾ। ਹੁਣ ਤੇਲ ਕਈ ਤਰ੍ਹਾਂ ਦੇ ਆਪਾਂ ਵਰਤਦੇ ਹਾਂ, ਸਰ੍ਹੋਂ ਦਾ ਤੇਲ ਜਾਂ ਸੋਇਆਬੀਨ ਦਾ ਤੇਲ, ਇਸ ਤਰ੍ਹਾਂ ਦੇ ਤੇਲ ਜ਼ਿਮੀਂਦਾਰ ਖੁਰਾਕ ਦੇ ਤੌਰ ਤੇ ਵਰਤਦੇ ਨੇ, ਪਰ ਇੱਕ ਲਿਮਟ ਤੋਂ ਵੱਧ ਆਪਾਂ ਜਿਹੜਾ ਤੇਲ ਪਸ਼ੂ ਨੂੰ ਦੇ ਨਹੀਂ ਸਕਦੇ। ਜੇ ਲਿਮਟ ਤੋਂ ਵੱਧ ਤੇਲ ਪਸ਼ੂ ਨੂੰ ਦੇਵਾਂਗੇ ਤਾਂ ਉਹਦੇ ਮਿਹਦੇ ਦੇ ਵਿੱਚ ਖਰਾਬੀ ਕਰ ਦਿੰਦਾ ਜਾ ਕੇ। ਜਿਹੜੀ ਖੁਰਾਕ ਜਾਂ ਦਾਣਾ ਉਹਨੂੰ ਦਿੱਤਾ, ਕਈ ਵਾਰੀ ਉਹ ਦਾਣੇ ਦੇ ਨਾਲ ਜਾ ਕੇ ਚੰਬੜ ਜਾਂਦਾ, ਸੋ ਮਿਹਦਾ ਉਹਨੂੰ ਹਾਜ਼ਮ ਨਹੀਂ ਕਰ ਸਕਦਾ। ਤੇ ਇਸੇ ਤਰ੍ਹਾਂ ਜੇ ਜ਼ਰੂਰਤ ਤੋਂ ਵੱਧ ਆਪਾਂ ਖਲ ਦੇਵਾਂਗੇ, ਉਹਦੀ ਵੀ ਪ੍ਰੋਬਲਮ ਆਉਂਦੀ ਹੈ। ਸੋ ਇੱਥੇ ਆਪਾਂ ਨੂੰ ਪ੍ਰੋਟੀਨ ਦੀ ਜ਼ਰੂਰਤ ਹੈ, ਐਨਰਜੀ ਦੀ ਜ਼ਰੂਰਤ ਹੈ। ਪ੍ਰੋਟੀਨ ਤੇ ਐਨਰਜੀ ਮਿਲਣੀ ਕਿਤੋਂ? ਜ਼ਿਆਦਾ ਚਰਬੀ ਵਾਲੀ ਖੁਰਾਕ ਤੋਂ। ਜ਼ਿਆਦਾ ਚਰਬੀ ਵਾਲੀ ਖੁਰਾਕ ਆਪਾਂ ਪਸ਼ੂ ਨੂੰ ਦੇ ਨਹੀਂ ਸਕਦੇ। ਸੋ ਇਸ ਵਾਸਤੇ ਇਸ ਤਰ੍ਹਾਂ ਦਾ ਇੱਕ ਫਾਰਮੂਲਾ ਤਿਆਰ ਕੀਤਾ ਗਿਆ ਜਿਹੜਾ ਆਪਾਂ ਮਿਹਦੇ ਦੇ ਵਿੱਚ ਹਾਜ਼ਮ ਨਹੀਂ ਹੁੰਦਾ, ਸਿੱਧਾ ਛੋਟੀ ਆਂਤ ਦੇ ਵਿੱਚ ਚਲਿਆ ਜਾਂਦਾ। ਤੇ ਜਦੋਂ ਛੋਟੀ ਆਂਤ 'ਚ ਚਲਿਆ ਜਾਂਦਾ, ਉੱਥੇ ਉਹਨੂੰ ਉਹ ਹਾਜ਼ਮ ਹੋ ਜਾਂਦਾ ਪਸ਼ੂ ਨੂੰ ਜਾ ਕੇ, ਤੇ ਪਸ਼ੂ ਦੀਆਂ ਜਿਹੜੀਆਂ ਜ਼ਰੂਰਤਾਂ ਨੇ, ਜਿਵੇਂ ਉਹਨੂੰ ਵੱਧ ਐਨਰਜੀ ਦੀ ਲੋੜ ਹੈ ਜਾਂ ਪ੍ਰੋਟੀਨ ਦੀ ਲੋੜ ਹੈ, ਕਿਉਂਕਿ ਦੁੱਧ ਦੇ ਵਾਸਤੇ ਜ਼ਿਆਦਾ ਪ੍ਰੋਟੀਨ ਦੀ ਲੋੜ ਹੈ, ਸਰੀਰਕ ਜ਼ਰੂਰਤ ਵਾਸਤੇ ਉਹਨੂੰ ਐਨਰਜੀ ਦੀ ਲੋੜ ਹੈ। ਸੋ ਉਹਦੇ ਤੋਂ ਇਹ ਜ਼ਰੂਰਤਾਂ ਜਿਹੜੀਆਂ ਆਪਾਂ ਪੂਰੀਆਂ ਕਰ ਲੈਂਦੇ ਹਾਂ। ਸੋ ਇਸੇ ਕਰਕੇ ਇਹਨੂੰ ਬਾਈਪਾਸ ਪ੍ਰੋਟੀਨ ਕਿਹਾ ਜਾਂਦਾ, ਕਿਉਂਕਿ ਇਹ ਸਿੱਧੀ ਜਿਹੜੀ ਮਿਹਦੇ ਵਿੱਚ ਦੀ ਹੁੰਦੀ ਹੋਈ ਛੋਟੀ ਆਂਤ ਦੇ ਵਿੱਚ ਚਲੀ ਜਾਂਦੀ ਹੈ।
ਇਹਦੀ ਜ਼ਰੂਰਤ ਕਿਉਂ ਪੈਂਦੀ ਆ? ਹੁਣ ਇਹ ਤਾਂ ਸਾਰੇ ਆਪਾਂ ਸਮਝ ਗਏ, ਜਿਹੜੇ ਦਰਮਿਆਨਾ ਜਾਂ ਦੁੱਧ ਦੇਣ ਵਾਲੇ ਪਸ਼ੂ ਨੇ, ਉਹਨਾਂ ਦੀ ਐਨਰਜੀ ਦੀ ਜ਼ਰੂਰਤ ਜਾਂ ਪ੍ਰੋਟੀਨ ਦੀ ਜ਼ਰੂਰਤ ਥੋੜ੍ਹੀ ਹੁੰਦੀ ਹੈ, ਉਹ ਉਹਦੇ ਤੋਂ ਸਰ ਜਾਂਦਾ, ਜਿਹੜੀ ਖੁਰਾਕ ਆਪਾਂ ਦਿੰਦੇ ਹਾਂ ਉਹਦੇ ਰਾਹੀਂ ਆਪਾਂ ਦੇ ਸਕਦੇ ਹਾਂ। ਹੁਣ ਜਿਸ ਪਸ਼ੂ ਦੀ ਕਪੈਸਿਟੀ ਬਹੁਤ ਜ਼ਿਆਦਾ, ਪਸ਼ੂ ਦੁੱਧ ਕਾਫੀ ਜ਼ਿਆਦਾ ਦੇ ਸਕਦਾ ਹੈ, ਹੁਣ ਉਹਨੂੰ ਆਪਾਂ ਨੂੰ ਐਨਰਜੀ ਦੇ ਵਾਸਤੇ ਤੇ ਪ੍ਰੋਟੀਨ ਦੇ ਵਾਸਤੇ ਜ਼ਿਆਦਾ ਚਰਬੀ ਵਾਲੀ ਖੁਰਾਕ ਦੀ ਲੋੜ ਹੈ, ਜ਼ਿਆਦਾ ਫੈਟ ਵਾਲੀ ਖੁਰਾਕ ਦੀ ਲੋੜ ਹੈ। ਸੋ ਉਹ ਆਪਾਂ ਉਹਨੂੰ ਜਿਹੜੀ ਖੁਰਾਕ ਦਿੰਦੇ ਹਾਂ ਉਹ ਤਾਂ ਪੂਰੀ ਨਹੀਂ ਹੁੰਦੀ। ਸੋ ਇਸ ਕਰਕੇ ਆਪਾਂ ਨੂੰ ਬਾਈਪਾਸ ਫੈਟ ਬਣਾਉਣੀ ਪੈਂਦੀ ਹੈ। ਹੁਣ ਜਿਹੜੀ ਬਾਈਪਾਸ ਫੈਟ ਹੈ, ਬਣਦੀ ਕਿਵੇਂ ਆ? ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੇ ਤੇਲ ਵਰਤੇ ਜਾਂਦੇ ਨੇ। ਸੋਇਆਬੀਨ ਦਾ ਤੇਲ ਹੁੰਦਾ ਹੈ, ਪਾਮ ਆਇਲ ਦਾ ਤੇਲ ਹੈਗਾ ਤੇ ਕੋਕੋਨਟ ਤੇਲ ਵੀ ਇਹਦੇ ਵਿੱਚ ਵਰਤ ਲਿਆ ਜਾਂਦਾ। ਸੋ ਇਹਨਾਂ ਤੇਲਾਂ ਦੇ ਮਿਸ਼ਰਣ ਨੂੰ ਇਹਨਾਂ ਨੂੰ ਇਕੱਠੇ ਕਰਕੇ ਇਹਦੇ ਨਾਲ ਕੈਲਸ਼ੀਅਮ ਪਾਊਡਰ ਹੈ ਜਾਂ ਸੋਡੀਅਮ ਪਾਊਡਰ ਹੈ, ਉਹਦੇ ਨਾਲ ਇਹਨੂੰ ਮਿਕਸ ਕਰ ਲਿਆ ਜਾਂਦਾ, ਉਹਦੇ 'ਚ ਮਿਲਾ ਲਿਆ ਜਾਂਦਾ। ਤੇ ਉਹ ਕੀ ਹੈ, ਜਦੋਂ ਆਪਾਂ ਕੈਲਸ਼ੀਅਮ ਜਾਂ ਸੋਡੀਅਮ ਪਾਊਡਰ ਤੇਲਾਂ ਨੂੰ ਤੇਲ ਦੇ ਵਿੱਚ ਮਿਕਸ ਕਰ ਲੈਂਦੇ ਆ, ਉਹ ਉਹਨੂੰ ਮਿਹਦੇ ਦੇ ਵਿੱਚ ਹਾਜ਼ਮ ਨਹੀਂ ਹੋਣ ਦਿੰਦਾ। ਇਸ ਕਰਕੇ ਕੈਲਸ਼ੀਅਮ ਪਾਊਡਰ ਜਾਂ ਜਿਹੜਾ ਸੋਡੀਅਮ ਪਾਊਡਰ ਮਿਲਾਇਆ ਜਾਂਦਾ, ਉਹ ਮਿਹਦੇ ਦੇ ਵਿੱਚ ਉਹਨੂੰ ਹਾਜ਼ਮ ਨਹੀਂ ਹੋਣ ਦਿੰਦਾ, ਸਿੱਧਾ ਉਹਨੂੰ ਛੋਟੀ ਆਂਤ ਦੇ ਵਿੱਚ ਲੈ ਜਾਂਦਾ ਤੇ ਉੱਥੇ ਜਾ ਕੇ ਉਹ ਹਾਜ਼ਮ ਹੁੰਦਾ। ਸੋ ਇਸ ਕਰਕੇ ਬਾਈਪਾਸ ਫੈਟ ਦੀ ਵਰਤੋਂ ਕੀਤੀ ਜਾਂਦੀ ਆ, ਕਿਉਂਕਿ ਆਪਾਂ ਨੂੰ ਕਾਫੀ ਜ਼ਿਆਦਾ ਫੈਟ ਦੀ ਲੋੜ ਆ ਪਸ਼ੂ ਨੂੰ। ਜਿਹੜੇ ਪਸ਼ੂ ਕਾਫੀ ਜ਼ਿਆਦਾ ਦੁੱਧ ਦਿੰਦੇ ਨੇ, ਉਹਨਾਂ ਦੀਆਂ ਸਰੀਰਕ ਜ਼ਰੂਰਤਾਂ, ਉਹਨਾਂ ਦੇ ਦੁੱਧ ਦੇ ਵਾਸਤੇ ਉਹਨੂੰ ਫੈਟ ਦੀ ਕਾਫੀ ਵੱਧ ਲੋੜ ਹੁੰਦੀ ਆ। ਸੋ ਜ਼ਰੂਰਤ ਮੁਤਾਬਕ ਫੈਟ ਇਹਦੇ ਤੋਂ ਮਿਲ ਜਾਂਦੀ ਆ। ਇਸੇ ਕਰਕੇ ਜਿਹੜੇ ਪਸ਼ੂ ਵੱਧ ਦੁੱਧ ਦਿੰਦੇ ਨੇ, ਉਹਨਾਂ ਦੀ ਫੈਟ ਘੱਟ ਹੁੰਦੀ ਹੈ, ਕਿਉਂਕਿ ਉਹਨਾਂ ਦੀਆਂ ਫੈਟ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ। ਪਰ ਜੇ ਆਪਾਂ ਬਾਈਪਾਸ ਫੈਟ ਦਿੰਦੇ ਆ ਤਾਂ ਸਰੀਰਕ ਜ਼ਰੂਰਤਾਂ ਦੇ ਨਾਲ ਐਨਰਜੀ ਵੀ ਉਹਨੂੰ ਪੂਰੀ ਮਿਲਦੀ ਹੈ ਤੇ ਬਾਕੀ ਦਾ ਪਸ਼ੂ ਉਹਨੂੰ ਫੈਟ ਦੇ ਤੌਰ ਤੇ ਵਰਤ ਲੈਂਦਾ। ਸੋ ਆਪਣੀ ਦੁੱਧ ਦੇ ਵਿੱਚ ਫੈਟ ਦੀ ਮਾਤਰਾ ਵੱਧ ਜਾਂਦੀ ਹੈ ਜੇ ਆਪਾਂ ਬਾਈਪਾਸ ਫੈਟ ਵਰਤਦੇ ਹਾਂ। ਦੁੱਧ ਵੀ ਵੱਧ ਜਾਣਾ ਹੈ ਤੇ ਆਪਣਾ ਜਿਹੜਾ ਦੁੱਧ ਦੇ ਵਿੱਚ ਫੈਟ ਆ, ਉਹਦੇ ਵਿੱਚ ਵੀ ਵਾਧਾ ਹੋ ਜਾਣਾ। ਇਸ ਕਰਕੇ ਜਿਹੜੀ ਇਹ ਬਾਈਪਾਸ ਫੈਟ ਬਣਾਈ ਜਾਂਦੀ ਹੈ। ਸੋ ਗੱਲ ਇੰਨੀ ਕੁ ਹੈ ਵੀ ਆਪਾਂ ਉਹਨੂੰ ਤੇਲ ਜੇ ਪਸ਼ੂ ਨੂੰ ਦਵਾਂਗੇ, ਸਰੋਂ ਦਾ ਤੇਲ ਦਵਾਂਗੇ ਤਾਂ ਉਹਨੇ ਹਾਜ਼ਮ ਨਹੀਂ ਕਰਨਾ, ਕਿਉਂਕਿ ਮਿਹਦਾ ਉਹਨੂੰ ਹਾਜ਼ਮ ਨਹੀਂ ਕਰਦਾ। ਸੋ ਇਸੇ ਵਾਸਤੇ ਉਹਨੂੰ ਬਾਈਪਾਸ ਕਰਨ ਦੇ ਵਾਸਤੇ ਉਹਦੇ ਵਿੱਚ ਸੋਡੀਅਮ ਵਗੈਰਾ, ਕੈਲਸ਼ੀਅਮ ਵਗੈਰਾ ਪਾਊਡਰ ਉਹਦੇ ਵਿੱਚ ਮਿਲਾਏ ਜਾਂਦੇ ਨੇ। ਸੋ ਇਹ ਇਸੇ ਤਰੀਕੇ ਉਹਨੂੰ ਆਪਾਂ ਛੋਟੀ ਆਂਤ ਤੱਕ ਲੈ ਜਾਣਾ ਹੁੰਦਾ। ਸੋ ਬਾਜ਼ਾਰ ਦੇ ਵਿੱਚੋਂ ਬਾਈਪਾਸ ਬਣੀ ਬਣਾਈ ਫੈਟ ਮਿਲਦੀ ਆ, ਉਹਨੂੰ ਬਾਈਪਾਸ ਫੈਟ ਦੇ ਨਾਂ ਤੇ ਹੀ ਬਾਜ਼ਾਰ ਚੋਂ ਆਪਾਂ ਲੈ ਸਕਦੇ ਹਾਂ। ਸੋ ਉਹਨੂੰ ਦੇਣੀ ਕਿੰਨੀ ਆ? ਪਹਿਲਾਂ ਤਾਂ ਆਪਾਂ ਇਹ ਸਮਝ ਲਈਏ ਵੀ ਇਹ ਕਿਹੜੇ ਪਸ਼ੂਆਂ ਨੂੰ ਦੇਣੀ ਹੈ। ਇੱਕ ਤਾਂ ਇਹ ਹੈ ਵੀ ਉਹਨਾਂ ਪਸ਼ੂਆਂ ਨੂੰ ਦੇਣੀ ਹੈ ਜਿਨ੍ਹਾਂ ਦੀਆਂ ਦੁੱਧ ਦੀ ਕਪੈਸਿਟੀ ਵਧੀਆ, ਚੰਗਾ ਦੁੱਧ ਦੇ ਸਕਦੇ ਆ। ਸੋ ਉਹਨੂੰ ਜੇ ਆਪਾਂ ਸੂਣ ਤੋਂ ਬਾਅਦ ਦੇਣਾ, ਸੂਣ ਤੋਂ ਪਹਿਲਾਂ ਇਹਨੂੰ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਸੂਣ ਤੋਂ ਬਾਅਦ ਜਦੋਂ ਆਪਾਂ ਪਸ਼ੂ ਸੂ ਪੈਂਦਾ, ਉਸ ਤੋਂ ਬਾਅਦ ਉਹਦੀ ਐਨਰਜੀ ਦੀ ਲੋੜ ਵਧਣੀ ਆ, ਉਹਦੀ ਫੈਟ ਦੀ ਲੋੜ ਵਧਣੀ ਆ, ਉਸ ਵੇਲੇ ਆਪਾਂ ਇਹ ਉਹਨੂੰ ਸ਼ੁਰੂ ਕਰਾਂਗੇ। ਸੋ ਉਹ ਕਰਨੀ ਕਿਵੇਂ ਆ ਸ਼ੁਰੂ? ਜਿਹੜਾ ਆਮ ਆਪਾਂ ਦਾਣਾ ਪਾਉਂਦੇ ਆ, ਖੁਰਾਕ ਪਾਉਂਦੇ ਆ, ਉਹਦੇ ਦਾਣੇ ਦੇ ਵਿੱਚ ਇਹਨੂੰ ਪਹਿਲਾਂ ਮਿਕਸ ਕਰ ਲਓ। ਸ਼ੁਰੂਆਤੀ ਦਿਨਾਂ ਦੇ ਵਿੱਚ ਥੋੜ੍ਹੀ ਦਿਓ ਉਹਨੂੰ, 100 ਤੋਂ 150 ਗ੍ਰਾਮ ਤੱਕ ਇਹਨੂੰ ਆਪਾਂ ਦੇ ਸਕਦੇ ਹਾਂ। ਉਸ ਤੋਂ ਬਾਅਦ ਫਿਰ ਇਹਨੂੰ ਵਧਾ ਦਿਓ, 250 ਗ੍ਰਾਮ ਤੱਕ ਇਹ ਆਪਾਂ ਪਸ਼ੂ ਦੇ ਦਾਣੇ ਦੇ ਵਿੱਚ ਇਹਨੂੰ ਸ਼ਾਮਲ ਕਰ ਦਿਓ। ਇਹਦੇ ਨਾਲ ਦੁੱਧ ਵੀ ਵੱਧ ਜਾਣਾ ਤੇ ਜਿਹੜੀ ਆਪਣੀ ਫੈਟ ਵੀ ਵੱਧ ਜਾਣੀ ਆ। ਬਾਜ਼ਾਰ ਦੇ ਵਿੱਚੋਂ ਇਹ ਮਿਲਦੀ ਆ, ਬਾਈਪਾਸ ਫੈਟ ਦੇ ਨਾਂ ਤੇ ਵੱਖ-ਵੱਖ ਕੰਪਨੀਆਂ ਦੀ ਆਉਂਦੀ ਆ। ਇਹਦੇ ਥੋੜ੍ਹੇ ਛੋਟੇ ਦਾਣੇ ਜਿਹੇ ਹੁੰਦੇ ਆ, ਕਈ ਪਾਊਡਰ ਦੇ ਰੂਪ ਦੇ ਵਿੱਚ ਵੀ ਕੰਪਨੀਆਂ ਬਣਾਉਂਦੀਆਂ, ਪਰ ਜ਼ਿਆਦਾਤਰ ਜਿਹੜੀ ਫੈਟ ਆਉਂਦੀ ਆ ਦਾਣਿਆਂ ਜਾਂ ਦੇ ਛੋਟੇ ਛੋਟੇ ਦਾਣੇ ਜਿਹੇ ਹੁੰਦੇ ਆ ਉਹਦੇ, ਤੇ ਉਹਦੇ ਭੂਰੇ ਜਿਹੇ ਬਰਾਊਨ ਜਿਹੇ ਰੰਗ ਦੀ ਆਉਂਦੀ ਆ ਇਹ। ਇਹ ਤੁਸੀਂ ਇਹਨੂੰ ਬਾਜ਼ਾਰ ਦੇ ਵਿੱਚੋਂ ਜਿਹੜੀ ਦੇ ਸਕਦੇ ਹੋ। ਸੋ ਹੁਣ ਤਕਰੀਬਨ ਸਾਰੀ ਗੱਲ ਸਮਝ ਆ ਗਈ ਹੋਵੇਗੀ ਵੀ ਬਾਈਪਾਸ ਫੈਟ ਆਪਾਂ ਕਿਉਂ ਦੇਣੀ ਹੁੰਦੀ ਹੈ, ਕਿਉਂਕਿ ਆਪਾਂ ਨੂੰ ਚੰਗਾ ਦੁੱਧ ਦੇਣ ਵਾਲੇ ਪਸ਼ੂਆਂ ਨੂੰ ਫੈਟ ਦੀ, ਚਰਬੀ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ। ਖੁਰਾਕ ਦੇ ਰਾਹੀਂ ਆਪਾਂ ਉਹਨੂੰ ਜ਼ਿਆਦਾ ਚਰਬੀ ਜਾਂ ਫੈਟ ਵਾਲੀ ਖੁਰਾਕ ਨਹੀਂ ਦੇ ਸਕਦੇ। ਸੋ ਇਸੇ ਕਰਕੇ ਬਾਈਪਾਸ ਫੈਟ ਵਰਤਿਆ ਜਾਂਦਾ। ਇਹ ਸਿੱਧੀ ਮਿਹਦੇ ਦੇ ਵਿੱਚ ਦੀ ਹੁੰਦੀ ਹੋਈ ਛੋਟੀ ਆਂਤ ਤੱਕ ਚਲੀ ਜਾਂਦੀ ਆ। ਸੋ ਉੱਥੇ ਜਾ ਕੇ ਇਹ ਹਜ਼ਮ ਹੋ ਜਾਂਦੀ ਆ ਤੇ ਪਸ਼ੂ ਦੀਆਂ ਜਿਹੜੀਆਂ ਚਰਬੀ ਦੀਆਂ ਜ਼ਰੂਰਤਾਂ ਨੂੰ ਵਧੀਆ ਤਰੀਕੇ ਦੇ ਨਾਲ ਪੂਰਾ ਕੀਤਾ ਜਾ ਸਕਦਾ। ਸੋ ਇਸੇ ਵਾਸਤੇ ਬਾਈਪਾਸ ਫੈਟ ਜਿਹੜੀ ਵਰਤੀ ਜਾਂਦੀ ਹੈ। ਸੋ ਹੁਣ ਤਕਰੀਬਨ ਤੁਸੀਂ ਸਾਰੀ ਗੱਲ ਨੂੰ ਸਮਝ ਗਏ ਹੋਵੋਗੇ ਵੀ ਇਹ ਆਪਾਂ ਵਰਤਣੀ ਕਿੰਨੀ ਕੁ ਆ। 100 ਤੋਂ 150 ਗ੍ਰਾਮ ਸ਼ੁਰੂਆਤੀ ਦਿਨਾਂ ਦੇ ਵਿੱਚ ਇਹਨੂੰ ਆਪਾਂ ਵਰਤ ਸਕਦੇ ਹਾਂ, ਫਿਰ ਇਹਨੂੰ ਆਪਾਂ 250 ਗ੍ਰਾਮ ਤੱਕ ਪਸ਼ੂ ਨੂੰ ਦੇ ਸਕਦੇ ਹਾਂ। ਸੋ ਇੱਕ ਗੱਲ ਇਹ ਥੋੜ੍ਹੀ ਧਿਆਨ ਦੇਣ ਵਾਲੀ ਗੱਲ ਆ ਵੀ ਜਿਹੜੀਆਂ ਝੋਟੀਆਂ ਤੇ ਵੱਛੀਆਂ ਆਪਾਂ ਗੱਭਣ ਕਰਾਉਣ ਤੋਂ ਪਹਿਲਾਂ ਜੇ ਉਹਨਾਂ ਨੂੰ ਤੁਸੀਂ ਇਹ ਬਾਈਪਾਸ ਫੈਟ ਦਿਓਗੇ ਤਾਂ ਉਹਦੇ ਨਾਲ ਥੋੜ੍ਹਾ ਨੁਕਸਾਨ ਹੋ ਸਕਦਾ, ਕਿਉਂਕਿ ਉਹ ਗੱਭਣ ਹੋਣ 'ਚ ਦਿੱਕਤ ਆਉਂਦੀ ਹੈ, ਕਿਉਂਕਿ ਇਹਨਾਂ ਦੇ ਵਿੱਚ ਫੈਟ ਬਹੁਤ ਜ਼ਿਆਦਾ ਮਾਤਰਾ 'ਚ ਹੁੰਦੀ ਹੈ, ਚਰਬੀ ਹੁੰਦੀ ਹੈ। ਪਸ਼ੂ ਦੇ ਸਰੀਰ 'ਚ ਚਰਬੀ ਜਿਹੜੀ ਬਹੁਤ ਜਲਦੀ ਇਹਦੇ ਨਾਲ ਚੜ੍ਹਦੀ ਆ। ਸੋ ਕਈ ਵਾਰੀ ਉਹਨਾਂ ਦੀ ਬੱਚੇਦਾਨੀ ਦੇ ਮੂੰਹ ਦੇ ਅੱਗੇ ਚਰਬੀ ਆ ਜਾਂਦੀ ਆ। ਸੋ ਗੱਭਣ ਝੋਟੀਆਂ ਨੂੰ ਤਾਂ ਅੱਗੇ ਜਾ ਕੇ ਤੁਸੀਂ ਦੇ ਸਕਦੇ ਹੋ, ਪਰ ਇਹਦੀ ਜਿਹੜੀ ਜ਼ਿਆਦਾ ਜ਼ਰੂਰਤ ਹੈ ਉਹ ਉਦੋਂ ਹੀ ਹੈ ਜਦੋਂ ਪਸ਼ੂ ਸੂੰਦਾ, ਸੂਣ ਤੋਂ ਬਾਅਦ, ਕਿਉਂਕਿ ਇੱਕਦਮ ਐਨਰਜੀ ਉਹਨੂੰ ਜ਼ਰੂਰਤ ਹੈ ਤੇ ਫੈਟ ਦੀ ਜ਼ਰੂਰਤ ਹੈ, ਉਸ ਵੇਲੇ ਉਹਨੂੰ ਦਿਓ ਤਾਂ ਜ਼ਿਆਦਾ ਬੈਨੀਫਿਟ ਆ, ਉਸ ਤੋਂ ਪਹਿਲਾਂ ਤੁਸੀਂ ਇਹਨੂੰ ਨਾ ਦਿਓ। ਸੋ ਦੋਸਤੋ, ਉਮੀਦ ਆ ਵੀ ਸਾਰੀ ਗੱਲ ਸਮਝ ਵਿੱਚ ਆ ਗਈ ਹੋਵੇਗੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।